ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਹੇਮਕੁੰਟ ਸਾਹਿਬ ਜਾ ਆਏ ਹਾਂ। ਹੁਣ ਅਸੀਂ ਬਦਰੀਨਾਥ ਜਾ ਰਹੇ ਹਾਂ। ਟਾਈਮ ਕਿੰਨਾ ਹੋ ਗਿਆ ਇਹਨਾਂ ਨੂੰ?
ਟਾਈਮ ਬਈ ਡੇਢ ਵੱਜ ਗਿਆ।
ਡੇਢ ਵੱਜ ਗਿਆ, ਕਿਉਂਕਿ ਉਤਰਨ 'ਚ ਕਾਫੀ ਸਮਾਂ ਲੱਗਦਾ ਤੇ ਮੀਂਹ ਪੈਣ ਲੱਗ ਗਿਆ ਰਾਹ 'ਚ।
ਰੋਟੀ ਰੂਟੀ ਖਾ।
ਇੱਕ ਸਾਡੇ ਬੰਦੇ ਦੀ ਗੋਡਾ ਵੀ ਟੁੱਟ ਗਿਆ ਸੀਗਾ, ਉਹ ਮਸਾਂ ਅਸੀਂ ਠੀਕ ਕੀਤਾ ਤੇ ਲੰਗਰ ਪ੍ਰਸ਼ਾਦਾ ਛਕਿਆ।
ਕਬੱਡੀ ਖੇਡ।
ਹੁਣ ਅਸੀਂ ਰਾਹ 'ਚ ਆ, ਬਾਕੀ ਸਾਡੇ ਪਿੱਛੇ ਨੇ ਇਹ ਨੰਨੂ ਬਾਈ, ਰਮਣਾ ਸਾਧੂ ਸਾਹਿਬ ਤੇ ਬਾਈ ਆਪਣਾ ਨੰਨੂ। ਇਹ ਮੁੰਡੇ ਦਾ ਗੋਡਾ ਹਿੱਲ ਗਿਆ ਸੀ, ਇਹ ਸੈੱਟ ਹੋ ਗਿਆ ਸੀ ਵੈਸੇ।
ਕਬੱਡੀ ਖੇਡਦਾ ਮੁੰਡਾ।
ਹੂੰ ਅਸੀਂ ਜਾ ਰਹੇ ਹਾਂ ਇੱਕ ਹੋਰ ਡੈਸਟੀਨੇਸ਼ਨ ਬੰਨੀ ਤੇ ਰਾਹ 'ਚ ਮੈਨੂੰ ਬਾਬਾ ਜੀ ਮਿਲੇ ਨੇ। ਬਾਬਾ ਜੀ ਨਮਸਤੇ, कहाँ जा रहे हो बाबा जी आप?
बद्रीनाथ जा रहा हूँ महाराज, ऋषिकेश से पैदल।
और तो आए कहाँ से हो? पैदल आए हो?
हाँ, आज बाईसवें दिन है महाराज, बाईस दिन, बाईस बाईस दिन
कितने दिन लगे? पांचवें दिन में आ गए? बाईस दिन में आ गए। तो आप है कहाँ से?
काशी बनारस से है महाराज,
तो वहाँ से कहाँ से आए से? कैसे ट्रेन से आए से ऋषिकेश तक, ऋषिकेश से बद्रीनाथ, बद्रीनाथ से आगे भी जाओगे?
ट्रेन से आए थे। हाँ हाँ हाँ, केदारनाथ जाऊंगा महाराज, फिर गंगोत्री जमुनोत्री चारों धाम करेंगे।
अच्छा, चारों धाम करने के आप। और आपका नाम क्या है?
हमारा नाम है प्रेम नारायण।
प्रेम नारायण। आप वैसे बनारस से हैं, तो आपका परिवार नहीं है?
हाँ, नहीं महाराज, कोई नहीं, हम
अच्छा, कब से हो आप इस रूप में?
ग्यारह साल की उम्र से।
अब कितनी होगी?
अब हो गई हमारी महाराज जी सन इकसठ के जन्म, इकसठ की है।
सत्तर के हो गए, इकसठ हो गए। तो इस रूप में आप क्यों आए?
कोई नहीं महाराज जी, श्री नारायण की कृपा है सब।
बस वो ही ले आया, शिव शिव ले आया है, भोलेनाथ ले आए।
हाँ, बस खींच के
अच्छा लगा आपसे मिलकर।
बस।
ਉਹ ਆਪਣੇ ਵਾਲੀ ਗੱਡੀ ਰੋਕ ਲਈ, ਆਪਣੇ ਵਾਲੀ ਗੱਡੀ। ਹਾਂਜੀ, ਅਸੀਂ ਬਦਰੀਨਾਥ ਆ ਗਏ। ਇਹ ਮੇਨ ਬਾਜ਼ਾਰ, ਇਹੀ ਮੇਨ ਰਾਹ ਜਿਹੜਾ ਕਿ ਪਿੰਡ ਮਾਨਾ ਨੂੰ ਜਾਂਦਾ ਹੈ। ਅਸੀਂ ਪਿੰਡ ਮਾਨਾ ਜਾਂਦੇ ਹਾਂ ਹੁਣ। ਸਾਡੇ ਪਿਛਲੇ ਆ ਰਹੇ, ਸਾਡਾ ਮੁੰਡਾ ਬਿਮਾਰ ਹੋ ਗਿਆ ਸੀ ਕਿ ਮੈਡੀਕਲ ਤੇ ਰੁਕੇ ਹਾਂ, ਪਰ ਮੈਡੀਕਲ ਕਲੋਜ਼ ਹੈ। ਇਹ ਕਿਤੇ ਸਾਰੇ ਕਲੋਜ਼ ਹੋਣਗੇ ਕਿਉਂਕਿ ਸਾਰੇ ਖਾਣਾ ਖਾਣ ਜਾਂਦੇ ਇਸ ਵਕਤ। ਪਤਾ ਨਹੀਂ ਕੀ ਚੱਕਰ ਆ, ਬਾਕੀ ਦੇਖਦੇ ਹਾਂ। ਬਦਰੀਨਾਥ ਦੀਆਂ ਦੁਕਾਨਾਂ, ਅਸੀਂ ਤਾਂ ਵੇਟ ਕਰ ਰਹੇ ਹਾਂ ਵੈਸੇ ਉਹਨਾਂ ਦੀਆਂ। ਅਹ ਅਸ਼ੂ ਵਰਗੇ ਪਿੱਛੇ ਨੇ, ਜੱਗੂ ਵਰਗੀਆਂ। ਖੀਰੇ ਲੈਤੇ ਆ, ਨਮਕ ਚਾਹੀਦਾ ਸਾਨੂੰ। ਸਾਨੂੰ ਕੋਈ ਕਰਿਆਨਾ ਸਟੋਰ ਨਹੀਂ ਮਿਲ ਰਿਹਾ ਜਿਹਦੇ ਮਿਲ ਜੇ। ਨਹੀਂ ਹੈ ਯਾਰ ਸਰ, ਗੈਸਟ ਹਾਊਸ ਹੈ ਜਾਂ ਇਹ ਹੈਗੇ ਨੇ ਪੂਜਾ ਸਮੱਗਰੀ ਸਟੋਰ ਨੇ ਸਾਰੇ। ਮਾਨਾ ਪਿੰਡ ਦੇਖਣ ਜਾ ਰਹੇ ਹਾਂ। ਬਹੁਤ ਖੂਬਸੂਰਤ ਪਹਾੜ ਨੇ, ਪਰ ਟ੍ਰੈਫਿਕ ਇੰਨੀ ਜ਼ਿਆਦਾ ਕਿ ਸਮਝੋ ਬਾਹਰ ਹੀ ਕੰਮ। ਪਰ ਸਾਡੀ ਗੱਡੀ ਸੇਫ ਜਗ੍ਹਾ ਤੇ ਲਾ ਕੇ ਆਉਂਦੇ ਨੇ। ਸਾਨੂੰ ਪੁਲਿਸ ਵਾਲੇ ਨੇ ਕਹਿਤਾ ਸੀ ਵੀ ਗੱਡੀਆਂ ਉੱਥੇ ਲਾ ਦਿਓ। ਸਾਡੇ ਗੱਡੀਆਂ ਬਹੁਤ ਸੋਹਣੀ ਜਗ੍ਹਾ ਤੇ ਲੱਗੀਆਂ, ਸਾਨੂੰ ਕੱਢਣੀਆਂ ਵੀ ਸੌਖੀਆਂ। ਮਾਨਾ ਵਿਲੇਜ, ਭਾਰਤ ਦਾ ਪਹਿਲਾ ਪਿੰਡ। ਨਿੱਕਾ ਜਿਹਾ ਪਿੰਡ ਹੈ, ਪਰ ਲੋਕ ਵੇਖਣ ਵਾਲੇ ਇਹਨਾਂ ਨੂੰ ਇੱਕ ਦੋ ਸਾਲਾਂ 'ਚ ਇੰਨੇ ਵੱਧ ਗਏ ਨੇ ਕਿ ਪੁੱਛੋ ਹੀ ਨਾ ਤੁਸੀਂ। ਬਹੁਤ ਜ਼ਿਆਦਾ ਭੀੜ ਹੈ ਹਰੇਕ ਜਗ੍ਹਾ।
ਕਾਹਦੇ ਵਾਸਤੇ?
ਲੈ ਲਓ ਯਾਰ।
ਸਾਰੀ ਡਾਲਨੀ ਹੈ ਇਹ?
ਕਿਤਨਾ ਡਾਲਣਾ ਹੈ? ਇੱਕ ਕੌਲੀ ਵਿੱਚ ਥੋੜਾ ਬਹੁਤ ਤੇਲ ਪਾ ਦੇ।
ਉਹ ਚ ਪਾ ਕੇ ਇਹਨੂੰ ਉਹ ਕਰਨਾ ਹੈ,
ਤੇਲ ਰੰਗ ਛੱਡ ਜੂ ਇਹ।
ਰੱਖਣਾ ਇਹ ਇਹਦੇ ਰੱਖਣਾ ਹੈ।
ਨਹੀਂ, ਕਿਤਨੇ ਦਿਨ ਰੱਖਣਾ ਇਹ? ਫਿਰ ਉਸਕੇ ਬਾਅਦ ਲਗਾਣਾ ਹੈ। ਦੋ ਦਿਨ ਪਾ ਕੇ ਰੱਖਣਾ, ਫਿਰ ਲਵਾਉਣਾ।
अच्छा, ये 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 है क्या? ये बाल छाड़ने वाली चीज क्या है? ये है लाल जड़ी बूटी है ये। ये भी खुद लेके आए हो आप? ਬਹੁਤ ਖੂਬਸੂਰਤ ਪਿੰਡ ਆ ਵੀ, ਬਹੁਤ ਜ਼ਿਆਦਾ। ਨਿੱਕੀਆਂ ਨਿੱਕੀਆਂ ਜਿਹੀਆਂ ਗਲੀਆਂ, ਤੰਗ ਜਿਹੀਆਂ ਗਲੀਆਂ, ਪਰ ਇਹ ਪਿਛਲੇ ਦੋ ਤਿੰਨ ਸਾਲਾਂ 'ਚ ਬਹੁਤ ਮਸ਼ਹੂਰ ਹੋ ਗਿਆ। ਇਸ ਸਾਲ ਤਾਂ ਕੁਝ ਜ਼ਿਆਦਾ ਹੀ ਹੋਇਆ। ਮੈਂ ਪਿੱਛੇ ਗੱਲ ਕਰਕੇ ਆਇਆ, ਉਹ ਕਹਿੰਦੇ ਦੋ ਸਾਲਾਂ 'ਚ ਸਾਡਾ ਮਤਲਬ ਕਾਰੋਬਾਰ ਪਤਾ ਨਹੀਂ ਕਿੰਨੇ ਸੌ ਗੁਣਾ ਵੱਧ ਗਿਆ। ਚੰਗੀ ਗੱਲ ਆ, ਨਿੱਕਾ ਜਿਹਾ ਪਿੰਡ।
ਇਹ ਹੈ ਵੇਦ ਵਿਆਸ ਗੁਫਾ, ਜਿੱਥੇ ਵੇਦ ਵਿਆਸ ਜੀ ਨੇ ਮਹਾਂਭਾਰਤ ਦੀ ਰਚਨਾ ਕੀਤੀ ਸੀ। ਆਹ ਗੁਫਾ ਹੈ। ਇਹਦੇ ਜਿਹੜੇ ਪਹਾੜ ਦੇ ਪੱਤਰੇ ਜਿਹੇ ਨੇ ਨਾ, ਉਹ ਐਂ ਲੱਗਦਾ ਪੁਰਾਣਾ ਕਾਗਜ਼ ਇਕੱਠੇ ਕਰਕੇ ਰੱਖੇ ਹੋਣ। ਤੇ ਮੰਨਿਆ ਜਾਂਦਾ ਕਿ ਇੱਥੇ ਲਿਖੀ ਗਈ ਸੀਗੀ। ਵੇਖਦੇ ਹਾਂ ਅੰਦਰੋਂ ਕਿਹੋ ਜਿਹੀ, ਅੰਦਰ ਫੋਨ ਤਾਂ ਅਲਾਉਡ ਨਹੀਂ ਹੈਗਾ। ਬਾਕੀ ਦੇਖਦੇ ਹਾਂ ਕਿਆ ਬਣਦਾ। ਇਹ ਗੁਫਾ ਪੰਜ ਹਜ਼ਾਰ ਤਿੰਨ ਸੌ ਤੀਹ ਸਾਲ ਪੁਰਾਣੀ ਹੈ ਤੇ ਇਹ ਦੋ ਸੌ ਬਾਈ ਚ ਕਿਹਾ ਗਿਆ ਸੀ। ਤਿੰਨ ਹੋਰ ਜੋੜ ਲਓ, ਪੰਜ ਹਜ਼ਾਰ ਤਿੰਨ ਸੌ ਤੇਤੀ ਸਾਲ ਪੁਰਾਣੀ। ਇਸੇ ਗੁਫਾ ਦੇ ਵਿੱਚ ਵੇਦ ਵਿਆਸ ਜੀ ਨੇ ਕਹਿੰਦੇ ਮਹਾਂਭਾਰਤ ਦੀ ਰਚਨਾ ਕੀਤੀ ਸੀ। ਮਤਲਬ ਪੰਜ ਹਜ਼ਾਰ ਕਰ ਲਏ ਤਾਂ ਇਹ ਰਿਗਵੇਦ ਤੋਂ ਵੀ ਪਹਿਲਾਂ ਦਾ। ਇਹ ਪਿੰਡ ਬੇਹੱਦ ਖੂਬਸੂਰਤ ਤਾਂ ਹੈਗੇ ਆ, ਪਰ ਮੈਨੂੰ ਇੱਕ ਨਾ ਖਾਸ ਇਹਦੀ ਗੱਲ ਬਹੁਤ ਖੂਬਸੂਰਤ ਲੱਗੀ। ਹਰ ਘਰ ਦੇ ਵਿੱਚ ਬਾਹਰ ਕੈਂਪਰ ਭਰ ਕੇ ਰੱਖੇ ਹੋਏ ਨੇ ਪਾਣੀ ਪੀਣ ਵਾਸਤੇ, ਵੀ ਕੋਈ ਆਉਂਦਾ ਜਾਂਦਾ ਪਾਣੀ ਪੀ ਸਕੇ। ਕੈਂਪਰ ਹੈ, ਗਲਾਸ ਹੈ। ਇਹ ਕਮਾਲ ਦੀ ਗੱਲ ਲੱਗੀ ਮੈਨੂੰ ਆਹ ਪਿੰਡ ਦੀ। ਮਾਣਾ ਪਿੰਡ ਭਾਰਤ ਦਾ ਪਹਿਲਾ ਪਿੰਡ। ਇੱਕ ਹੋਰ ਪੁਆਇੰਟ ਜਿੱਥੇ ਸਰਸਵਤੀ ਨਦੀ ਦੀਂਦੀ ਹੈ, ਉੱਥੇ ਸ਼ਾਇਦ ਆਵਾਜ਼ ਰਿਕਾਰਡ ਨਾ ਹੋਵੇ। ਇੱਧਰ ਪੰਜੇ ਪਾਂਡਵ ਤੇ ਇੱਕ ਦ੍ਰੌਪਦੀ ਜਦੋਂ ਸਵਰਗ ਨੂੰ ਜਾਂਦੇ ਆ, ਨੇੜਿਓਂ ਦਿਖਾਵਾਂਗੇ।
ਕਿੰਨੇ ਵੀਰ?
ਭੀੜ ਬਹੁਤ ਜ਼ਿਆਦਾ। ਇਹ ਹੈ ਸਰਸਵਤੀ ਨਦੀ, ਜਿਹੜੀ ਕਿ ਕਿੱਥੋਂ ਆਉਂਦੀ ਹੈ ਕੁਛ ਨਹੀਂ ਪਤਾ ਲੱਗਦਾ, ਇੰਨੀ ਕੀ ਦੀਂਦੀ ਹੈ। ਇਹਦਾ ਕਾਰਨ ਇਹ ਹੈ ਕਿ ਮੰਨਿਆ ਜਾਂਦਾ ਹੈ ਕਿ ਵੇਦ ਵਿਆਸ ਜੀ ਜਦੋਂ ਮਹਾਂਭਾਰਤ ਦੀ ਰਚਨਾ ਕਰ ਰਹੇ ਸੀ ਤਾਂ ਇਹ ਸ਼ੋਰ ਬਹੁਤ ਕਰਦੀ ਸੀ ਤੇ ਉਹਨਾਂ ਨੇ ਸ਼ਰਾਪ ਦਿੱਤਾ ਕਿ ਤੂੰ ਲੁਪਤ ਹੋ ਜਾਏ, ਤੇ ਇੰਨੀ ਕੀ ਦੀਂਦੀ ਅੱਗੇ ਜਾ ਕੇ ਇਹ ਅਲਕਨੰਦਾ 'ਚ ਮਿਲ ਜਾਂਦੀ ਹੈ। ਸਾਹਮਣੇ ਜਿੱਥੇ ਆ ਕੰਮ ਕਰ ਰਹੇ ਨੇ, ਤੇ ਜਦੋਂ ਜਿਹੜੇ ਪਾਂਡਵ ਸੀਗੇ ਉਹ ਸਵਰਗ ਨੂੰ ਜਾ ਰਹੇ ਸੀ ਤਾਂ ਵਿਚਾਲੇ ਨਦੀ ਆ ਗਈ ਤੇ ਉਹਨੇ ਇਹ ਭੀਮ ਨੇ ਪੁਲ ਬਣਾਇਆ ਸੀਗਾ। ਇਹ ਇਹ ਮੰਨਿਆ ਜਾਂਦਾ ਤੇ ਬੜਾ ਸੋਹਣਾ ਲੋਕੇਸ਼ਨ ਹੈ ਇਹ। ਸਵਰਗ ਰੋਹਣ ਮਾਰਗ, ਇੱਥੋਂ ਹੀ ਗਏ ਸੀ ਪਾਂਡਵ ਸਵਰਗ। ਅੱਗੇ ਉਹਨਾਂ ਦੇ ਬੁੱਤ ਵੀ ਲੱਗੇ ਹੋਏ, ਦਿਖਾਉਣੇ ਤੁਹਾਨੂੰ।
ਦੇਖੋ, ਸਾਰਾ ਕੁਝ ਬਦਲਦਾ ਰਹਿੰਦਾ ਹੈ ਨਾ। ਪਿੱਛੇ ਇੱਕ ਦੁਕਾਨ ਸੀ ਕਾਫੀ ਪਹਿਲਾਂ, ਉਹ ਪਿੱਛੇ ਜਿੱਥੇ ਉਹ ਦਿਖਾਵਾਂਗੇ ਤੁਹਾਨੂੰ। ਉਹ ਮੰਨਿਆ ਜਾਂਦਾ ਕਿ ਹਿੰਦੁਸਤਾਨ ਦੀ ਪਹਿਲੀ ਦੁਕਾਨ ਹੈ, ਕਿਉਂਕਿ ਇਹ ਹਿੰਦੁਸਤਾਨ ਦਾ ਪਹਿਲਾ ਪ੍ਰਥਮ ਗਾਂਵ, ਮਤਲਬ ਪਿੰਡ ਮੰਨਿਆ ਜਾਂਦਾ ਜਾਂ ਵਿਲੇਜ ਮੰਨਿਆ ਜਾਂਦਾ ਤੁਸੀਂ ਕਹਿ ਲਓ। ਪਰ ਇਹਨੇ ਹੋਰ ਵੀ ਉੱਪਰ ਆ ਕੇ ਪਾਲੀ, ਕਿਉਂਕਿ ਇਹ ਜਿਹੜਾ ਰਸਤਾ ਜਾ ਰਿਹਾ ਨਾ ਇਹਦੇ ਪਹਿਲੇ ਪਾਸੇ, ਉਹ ਸਵਰਗ ਦੀ ਤਰਫ ਜਾ ਰਿਹਾ, ਉਹੀ ਹੈ ਜਿੱਥੇ ਸਾਰੇ ਪਾਂਡਵ ਗਏ ਸੀਗੇ। ਇਹ ਹੁਣ ਇਹ ਹਿੰਦੁਸਤਾਨ ਦੀ ਪ੍ਰਥਮ ਦੁਕਾਨ ਹੈ।
ਹਾਂਜੀ ਬਾਈ, ਕਿੱਥੇ ਆ ਰਹੇ ਹੋ?
ਬਾਈ, ਇਹ ਮਾਨਾ ਪਿੰਡ ਹੈ, ਇੰਡੀਆ ਦਾ ਪਹਿਲਾ,
ਹਾਂਜੀ। ਓਕੇ ਜੀ।
ਤੇ ਬੜੀ ਖੂਬਸੂਰਤ ਜਗ੍ਹਾ ਹੈ।
ਹਾਂਜੀ।
ਕਾਫੀ ਚੀਜ਼ਾਂ ਨੇ ਇੱਥੇ, ਜਿਵੇਂ ਵੇਦ ਵਿਆਸ ਨੇ ਰਚਨਾ ਕੀਤੀ ਸੀ ਇੱਥੇ ਮਹਾਂਭਾਰਤ ਦੀ, ਉਹ ਗੁਫਾ ਦੇਖੀ ਅਸੀਂ।
ਹਾਂਜੀ।
ਇੱਥੇ ਸਰਸਵਤੀ ਨਦੀ ਹੈ ਜਿਹੜੀ ਥੋੜੀ ਜਿਹੀ ਦੀਂਹਦੀ ਆ, ਕਿਉਂਕਿ ਵੇਦ ਵਿਆਸ ਨੇ ਸਰਾਪ ਦਿੱਤਾ ਸੀ ਵੀ ਤੈਨੂੰ ਤੂੰ ਖੜਕਾ ਕਰਦੀ ਹੈ ਜਦੋਂ ਮੈਂ ਮਹਾਂਭਾਰਤ ਦੀ ਰਚਨਾ ਕਰਦਾ, ਇਸ ਲਈ ਉਹ ਲੋਪ ਹੋ ਗਈ, ਥੋੜੀ ਜਿਹੀ ਹੈ। ਤੇ ਇੱਥੋਂ ਹੀ ਜਿਹੜੇ ਪਾਂਡਵ ਸੀਗੇ ਉਹ ਸਵਰਗ ਨੂੰ ਜਾਂਦੇ ਸੀ। ਸਵਰਗ ਨੂੰ ਆਹ ਜਿਹੜਾ ਰਾਹ ਇਹਦੇ ਮੰਦਰ ਮੰਨਿਆ ਜਾਂਦਾ, ਉਹ ਸਵਰਗ ਨੂੰ ਜਾਂਦਾ ਰਾਹ ਹੈ।
ਅੱਛਾ ਜੀ। ਹਾਂਜੀ ਹਾਂਜੀ।
ਤੇ ਬਾਕੀ ਨੂੰ ਜੋ ਆ, ਬਾਕੀ ਆਹ ਬਹੁਤ ਪਤਾ ਨਹੀਂ ਹੈ ਕਿ ਕਹਿੰਦੇ ਇਹਨੂੰ ਕੀ ਹੈ, ਸਵਾਦ ਬਹੁਤ ਹੈ।
ਹਾਂਜੀ।
ਚਟਨੀ ਵੀ ਇਹ ਅਜੀਬ ਜਿਹੀ ਤਰ੍ਹਾਂ ਦੀ ਹੈ, ਸਵਾਦ ਜੀ ਲੱਗ ਜਾਂਦੀ ਹੈ, ਫਿਰ ਐਂ ਲੱਗਦਾ ਵੀ ਇਹ ਮਿਰਚਾਂ ਹੀ ਲੱਗੇ ਫਿਰ ਖਾ ਲੈਂਦੇ ਆ, ਹੋਰ ਹੀ ਤਰ੍ਹਾਂ ਦੀ।
ਨੇਰੀ ਲੈ ਰੱਖੀ ਤੁਸੀਂ ਨੇ। ਹਾਂਜੀ ਹਾਂਜੀ।
ਤੂੰ ਬਲੌਗ ਬਣਾਉਂਦਾ ਰਹਿ ਜੀ।
ਮੁੰਡਾ ਬਹੁਤ ਸਿਆਣਾ, ਪਰ ਸਾ- ਸਾਡੇ ਆਰਡਰ ਤੋਂ ਅੱਕਿਆ ਪਿਆ ਵਿਚਾਰਾ।
ਨਾ ਯਾਰ, ਚੌੜ ਕਰ।
ਆ ਆ ਮਜ਼ਾਕ ਕਰਦੇ, ਮਜ਼ਾਕ ਕਰਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਮਜ਼ਾਕ ਕਰ ਰਿਹਾ ਹੈ, ਅਰੇ ਮਜ਼ਾਕ ਕਰ ਰਿਹਾ ਹੈ।
ਆਹ ਦੇਖੋ ਯਾਰ ਤੁਸੀਂ, ਬੱਕਰੀ ਹੈ ਇਹ, ਐਡੇ ਵੱਡੇ ਪਹਾੜ ਤੇ ਬੱਕਰੀ ਹੈ ਇਹ। ਤੇ ਇੱਕ ਤਾਂ ਆਹ ਸੀ, ਇੱਕ ਆ ਟੌਪ ਤੇ ਆ, ਸ਼ਾਇਦ ਤੁਹਾਨੂੰ ਦਿਸੇ, ਨੰਗੀ ਅੱਖਾਂ ਨਾਲ ਦਿਸਦੀ ਨਹੀਂ। ਇਹ ਆ ਇੱਥੇ ਫਿਰਦੀ ਹੈ, ਆਹ ਫਿਰਦੀ ਹੈ। ਇਹ ਇੰਨੀ ਦੂਰ ਹੈ, ਇਹ ਇੰਨੀ ਦੂਰ ਹੈ, ਇੰਨੀ ਦੂਰ ਹੈ, ਬਹੁਤ ਦੂਰ ਹੈ। ਮੰਨਿਆ ਜਾਂਦਾ ਕਿ ਜਿਹੜਾ ਆਹ ਰਾਹ ਹੈ ਇਹ ਸਵਰਗ ਨੂੰ ਜਾਂਦਾ ਸੀ, ਤੇ ਜਿਹੜੇ ਪਾਂਡਵ ਸੀ ਉਹ ਇਸੇ ਰਾਹ ਸਵਰਗ ਨੂੰ ਗਏ ਸੀ। ਇਹ ਪਾਂਡਵਾਂ 'ਚ ਸਭ ਤੋਂ ਵੱਡੇ, ਸਰ ਇੱਕ ਮਿੰਟ, ਯੁਧਿਸ਼ਠਰ, ਜਿਹਨੂੰ ਧਰਮਰਾਜ ਵੀ ਕਿਹਾ ਜਾਂਦਾ ਸੀ, ਸਭ ਤੋਂ ਵੱਡੇ ਸੀ। ਇਹ ਦੂਸਰੇ ਨੰਬਰ ਕਾਫੀ ਲੰਬੇ ਬੁੱਤ ਨੇ। ਇਹ ਆ ਭੀਮ, ਮਹਾਪਰਾਕਰਮੀ ਗਦਾਧਾਰੀ ਭੀਮ, ਇਸਕੋ ਇਹਨੂੰ ਇਹਨੂੰ ਇਹ ਵੀ ਕਹਿੰਦੇ ਸੀ।
बारह सौ हाथी के बलधारी सनातन के दूसरे पवन पुत्र।
ਇਹ ਅਰਜੁਨ ਸਰਬਸ਼੍ਰੇਸ਼ਟ ਧਨੁਸ਼, ਅਹ ਜੋ ਧਨੁਸ਼ ਦੇ ਸਭ ਤੋਂ ਸਰਬਸ਼੍ਰੇਸ਼ਟ ਸੀਗੇ, ਉਹਨੂੰ ਅਰਜੁਨ ਹੈ ਉਹ ਨੇ। ਇਹ ਚੌਥਾ ਬੁੱਤਾ ਹੈ ਨਕੁਲ ਦਾ, ਨੀਤੀਮਾਨ ਨਕੁਲ। ਇਹ ਪੰਜਵਾਂ ਬੁੱਤਾ ਹੈ ਦ੍ਰੌਪਦੀ ਦਾ, ਮਹਾਰਾਣੀ ਦ੍ਰੌਪਦੀ ਜਿਹਨੂੰ ਕਿਹਾ ਜਾਂਦਾ।
ਦਰੋਪਦੀ।
ਇਹ ਮਾਨਵਤਵ ਇਹ ਸਹਿ ਸਹਿਦੇਵ ਨੇ, ਜਿਹੜੇ ਕਿ ਪੰਜਵੇਂ ਪਾਂਡਵ ਸਨ। ਇਹ ਛੋਟੀ ਜਿਹੀ ਨਦੀ ਹੈ ਜਿਹੜੀ ਤੁਹਾਨੂੰ ਦਿਖਾਈ ਸਰਸਵਤੀ ਇੱਧਰ। ਇਹ ਜਿਹੜਾ ਗੇਟ ਹੈ, ਇਹ ਕਹਿੰਦੇ ਕਿ ਜਿਹੜਾ ਸਵਰਗ ਨੂੰ ਜਾਂਦਾ ਹੈ ਰਾਹ ਹੈ, ਉਹਦਾ ਗੇਟ ਹੈ ਇਹ। ਕਾਫੀ ਉੱਚਾ ਟੱਲ ਹੈ, ਪਰ ਆਪਾਂ ਮੈਨੂੰ ਲੱਗਦਾ ਭਜਾ ਦਾਂਗੇ। ਘੱਟੋ ਘੱਟ ਦਸ ਫੁੱਟ ਉੱਚਾ ਗੇਟ ਆ, ਉਹ ਟੱਲ ਹੈ ਜਿਹੜਾ, ਪਰ ਆਪਾਂ ਬਚਾਤਾ। ਆਹੀ ਰਾਹ ਇਹ ਇੱਧਰ ਉੱਪਰ ਨੂੰ ਜਾਵੇ ਤੇ ਇਹੀ ਰਾਹ ਸਰਸਵਤੀ ਜਿਹੜੀ ਤੁਹਾਨੂੰ ਪਹਿਲਾਂ ਦਿਖਾ ਕੇ ਹਟੇ ਆ। ਮੈਂ ਨਾ ਜਾ ਰਿਹਾ ਸੀ ਮਾਨਾ ਪਿੰਡ ਦੇ ਵਿੱਚ ਹੀ ਆ। ਇੱਕ ਇਹ ਸਧਾਰਨ ਘਰ ਆ ਕਿਸੇ ਦਾ। ਦੇਖੋ ਕਲਾਕਾਰੀਆਂ ਦੇਖੋ, ਆਪਣੇ ਘਰਾਂ ਦੇ ਉੱਤੇ ਕੀ ਛਾਪਿਆ ਹੁੰਦਾ, ਛਾਪੇ ਨਹੀਂ ਹੁੰਦਾ ਕੁਛ, ਵੈਸੇ ਕੀ ਛਾਪਿਆ ਹੋਣਾ। ਆਹ ਦੇਖੋ, ਆਹ ਇਹਨਾਂ ਦਾ ਚੁਬਾਰਾ ਜਿਹਾ ਛੋਟਾ ਜਿਹਾ, ਇੱਕ ਇੱਧਰ ਸਰਸਵਤੀ ਮਾਤਾ। ਕਮਾਲ ਦੀ ਗੱਲ ਹੈ ਯਾਰ। ਇੱਧਰ ਇੱਕ ਸਭ ਤੇ ਇਹ ਇਕੱਲਾ ਇੱਧਰ ਨਹੀਂ, ਜੇ ਤੁਸੀਂ ਮੈਂ ਇੱਧਰ ਘੁਮਾਵਾਂ ਥੋੜਾ ਜਿਹਾ ਇੱਧਰ ਹੈ, ਆਹ ਦੇਖੋ ਸ਼ੇਰ ਬੈਠਾ। ਕਮਾਲ ਦੀਆਂ ਗੱਲਾਂ ਨੇ ਯਾਰ ਇਹ ਲੋਕਾਂ ਦੀਆਂ। ਅਸੀਂ ਅੱਜ ਟੈਂਟ ਲੈਤਾ, ਮਾਈਨਸ ਥ੍ਰੀ ਹੋਇਆ ਪਿਆ ਇੱਥੇ ਮਾਣਾ ਪਿੰਡ ਉੱਤਰਾਖੰਡ ਚ। ਚੱਲ ਹੈਂ, ਹਾਂ ਇਹੀ ਕਿਚਨ ਬਣਾ ਕੇ ਦੇਣਗੇ ਸਾਨੂੰ। ਦਮ ਚੜ ਗਿਆ ਬਈ ਉੱਪਰ ਚੋਟੀਆਂ। ਇਹ ਸਾਡਾ ਟੈਂਟ।
ਓਏ
ਹੈਲੋ, ਸੋਹਣੇ ਨੇ ਨਾ, ਬੜਾ ਖੂਬਸੂਰਤ ਟੈਂਟ ਹੈ ਯਾਰ।
ਆਈ ਆਪਾਂ ਢਿੱਲਾ ਹੋ ਜਾਂਦਾ ਬਾਈ। ਇਹਨਾਂ ਤੋਂ ਚਾਰਜਿੰਗ ਪੁਆਇੰਟ ਪੁੱਛੋ ਕਿੱਥੇ।
ਔਰ ਔਰ ਤੇ ਸਿਰ ਤੇ ਕੀ ਹੈ?
ਹਾਂ ਓਏ, ਸਰਾ ਗੱਲਬਾਤ ਫਿਰ ਤਾਂ।
ਗੁੱਡ ਮਾਰਨਿੰਗ ਵੀ ਸਾਰਿਆਂ ਨੂੰ। ਅੱਜ ਹੋ ਗਈ ਤੇਰਾਂ ਜੂਨ। ਦੋ ਦਿਨ ਬਲੌਗ ਨਹੀਂ ਬਣਾਇਆ ਕਿਉਂਕਿ ਰਾਹ ਹੋਈ ਸੀ। ਅੱਜ ਸਾਡਾ ਲਾਸਟ ਦਿਨ, ਅੱਜ ਪਿੰਡ ਨੂੰ ਜਾਣਾ, ਬਹੁਤ ਦਿਨ ਹੋ ਗਏ ਇਹਨੂੰ। ਆਹ ਰਾਤ ਅਸੀਂ ਇੱਥੇ ਆਏ ਸੀ, ਆਹ ਥਾਂ ਤੇ। ਇਹ ਓਸੋ ਓਸ਼ੋ ਸ਼ਿਵਰ ਹੈ। ਹਾਂ ਹੋਣਾ ਕਮਾਲ ਦਾ ਸੀ। ਰਾਤ ਅਸੀਂ ਇੱਕ ਵਜੇ ਤੱਕ ਇੱਥੇ ਬੈਠੇ ਰਹੇ ਲਗਭਗ। ਹੁਣ ਸਵਾ ਕੁ ਪੰਜ ਵਜੇ ਦਾ ਟਾਈਮ ਹੋਇਆ, ਹੁਣ ਮੀਂਹ ਪੈਣ ਲੱਗਾ ਕਣੀਆਂ।
ਹੁਣ ਸਾਰੀ ਲੋਕੇਸ਼ਨ ਹੁੰਦੀ ਹੈ। ਇਹ ਅੱਕ ਕਿੰਨੇ ਚਿਰ ਬਾਅਦ ਦੇਖਿਆ, ਦਰਖਤ ਹੀ ਬਣਿਆ ਪਿਆ। ਮੈਂ ਪੁੱਛਿਆ ਉਹਨੂੰ, ਅੱਕ ਲਾਈ ਬੈਠੇ ਹੋ? ਕਹਿੰਦੇ ਜਿਹੜਾ ਸਭ ਤੋਂ ਗੁਣਕਾਰੀ ਪੌਦਾ ਉਹ ਹੈ ਹੀ ਇਹ ਇੱਥੇ ਸਾਰੇ ਚ। ਆਸੀ ਅੱਕ ਇੱਕ ਜਗ੍ਹਾ ਜਗ੍ਹਾ ਛੋਟੇ ਛੋਟੇ ਬਹੁਤ ਨੇ। ਐਵੇਂ ਦੀ ਜਗ੍ਹਾ ਇਹ ਆ। ਵਾਟਰ ਪੂਲ ਆ, ਨਹਾਓ ਜਦੋਂ ਮਰਜ਼ੀ ਤੁਸੀਂ। ਮਾੜੀ ਮਾੜੀ ਕਿਣਮਣ ਜਿਹੀ ਹੋਈ ਜਾਂਦੀ ਆ। ਗੱਡੀਆਂ ਨੇ ਰਾਹ ਆਫ ਰੋਡਿੰਗ ਆ, ਡਲੇ ਡੁਲੇ ਕਾਫੀ ਨੇ, ਔਖਾ ਰਾਹ। ਉਹਦਾ ਸਾਨੂੰ ਨੁਕਸਾਨ ਹੀ ਹੋਇਆ ਕਿ ਰਾਤ ਸਾਡੀ ਇੱਕ ਗੱਡੀ ਦਾ ਟਾਇਰ ਫਟ ਗਿਆ। ਇਹ ਅਰਸ਼ੁਲ ਗੱਡੀ ਦਾ ਟਾਇਰ ਫਟ ਗਿਆ। ਸਾਡੇ ਕੋਲ ਸਟਿੱਪਣੀ ਹੈਗੇ ਦੋ, ਕੋਈ ਗੱਲ ਨੀ, ਕਰ ਲਾਂਗੇ। ਐਵੇਂ ਦੀ ਥਾਂ ਤੇ ਬਣਿਆ ਹੋਇਆ। ਆ ਛੋਟੀ ਜਿਹੀ ਇੱਕ ਨਦੀ, ਨਾਲਾ ਵਹਿੰਦਾ ਇੱਥੋਂ ਦਾ। ਗਲ ਸਾਰੀ ਐਵੇਂ ਦੇ ਕਰਤੇ ਚੱਕ ਤੇ ਗਲ। ਖੂਬਸੂਰਤ ਜਿਹਾ ਨਾਲਾ ਹੈ, ਨਿੱਕਾ ਜਿਹਾ, ਨਹਾਉਣ ਵਾਲਾ ਪਾਣੀ ਹੈ। ਠੰਡਾ ਕਿੰਨਾ ਕੁ ਹੈ? ਕੋਈ ਖਾਸ ਠੰਡਾ ਨਹੀਂ, ਮੈਂ ਤਾਂ ਠੰਡਾ ਬੜਾ ਹੋਣਾ। ਆਹ ਨਾਰਮਲ ਜਿਹਾ ਵਾਟਰ ਹੈ। ਬੱਦਲ ਗੱਜੀ ਜਾਂਦੇ ਨੇ। ਬਾਹਰ ਨਿਕਲਦੇ ਆ ਥੋੜੇ ਚਿਰ ਨੂੰ, ਪਹਿਲਾਂ ਗੱਡੀ ਦਾ ਟਾਇਰ ਬਦਲਾਉਣੇ ਆ।
ਹਾਂ, ਦੇਖਦਾ ਬ੍ਰਹਮ ਨੂੰ ਹਨਾ।
ਹਾਂ, ਰਾਤ ਅਸੀਂ ਆਹ ਨਾਲੇ ਵੀ ਦੀ ਗੱਡੀ ਲੈ ਕੇ ਆਏ ਸੀ ਕੱਢ ਕੇ, ਤੇ ਸਾਰੀ ਰਾਤ ਮੀਂਹ ਪਈ ਗਿਆ ਬਾਬਾ। ਅਸੀਂ ਤੜਕੇ ਟਾਇਰ ਸਾਡਾ ਜਿਹੜਾ ਫਟ ਗਿਆ ਸੀਗਾ, ਉਹ ਐਕਚੁਅਲੀ ਟਾਇਰ ਨਹੀਂ ਫਟਿਆ ਹਰਦੀਪ ਸਿੰਘ, ਉਹ ਐਕਸਲ ਹੀ ਪਾੜ ਗਿਆ ਬਈ।
ਹਾਂਜੀ, ਹਾਂ,
ਉਹਦਾ ਕਿਸਮਤ ਚੰਗੀ ਰਹੀ, ਆਪਣੇ ਕੋਈ ਘਟਨਾ ਨਹੀਂ ਵਾਪਰੀ।
ਹੋਰ
ਉਹ ਬਚਾ ਲਓ, ਐਕਸਲ ਟੁੱਟ ਗਿਆ। ਹੋਰ ਤੜਕੇ ਸੀ ਹਵਾ ਭਰੀ ਜੇ ਖੜੇ ਨਾ, ਮੁੜ ਕੇ ਅਸੀਂ ਸਟਿੱਪਣੀ ਲਾਈ ਐ ਤੇ ਆਹ ਨਾਲਾ ਸਾਰਾ ਭਰ ਗਿਆ ਬਾਬਾ। ਅਸੀਂ ਸਵੇਰੇ ਸਵੇਰੇ ਗੱਡੀ ਇੱਥੇ ਕੱਢ ਗਏ, ਤਾਂ ਕਰਕੇ ਗੱਡੀ ਨਿਕਲ ਗਈ, ਨਹੀਂ ਅਸੀਂ ਇੱਥੇ ਸਟੱਕ ਆਫ ਹੋ ਜਾਣਾ ਸੀਗਾ। ਆਇਨ ਆਇਨ ਪਤਾ ਵੀਹ ਦਿਨ ਰਹਿਣਾ ਬੰਦਾ ਕਿ ਪੱਚੀ ਦਿਨ ਰਹਿਣਾ ਬੰਦਾ ਨੂੰ ਇੱਥੇ।
ਐ ਨਹੀਂ ਪਤਾ ਫਿਰ ਵੀਹ ਦਾ ਰਹਿਣਾ
ਦੋ ਹਜ਼ਾਰ ਤੇਰਾਂ ਵਾਲਾ ਕੰਮ ਹੀ ਸਟਾਰਟ ਹੋਣਾ ਸ਼ੁਰੂ ਹੋ ਚੁੱਕਿਆ। ਲਗਾਤਾਰ ਮੀਂਹ ਪਈ ਜਾਂਦੇ ਨੇ। ਮੀਂਹ ਤਾਂ ਤੜਕੇ ਥੋੜਾ ਜਿਹਾ ਸੀ, ਪਰ ਪਿੱਛੋਂ ਆਉਂਦਾ ਨਾਲਾ ਤਾਂ ਕਰਕੇ ਭਰ ਗਿਆ।
ਭਾਈ।
ਹਾਂਜੀ ਬਾਈ, ਹਾਂਜੀ, ਪਿਛਲੀ ਵੀਡੀਓ 'ਚ ਨਾ ਜਿਹੜਾ ਮੈਂ ਐਕਸਲ ਕਿਹਾ ਸੀ, ਉਹ ਐਕਚੁਅਲੀ ਐਕਸਲ ਨਹੀਂ, ਰਿਮ ਹੀ ਟੁੱਟ ਗਿਆ ਸੀ ਵਿਚਾਲੋਂ। ਐਡਾ ਮਤਲਬ ਬਹੁਤ ਹੀ ਰਫ ਆਫ ਰੋਡਿੰਗ ਆ ਉਹ, ਸਾਡਾ ਰਿਮ ਹੀ ਵਿਚਾਲੋਂ ਉਹ ਟੁੱਟ ਗਿਆ, ਤਾਂ ਕਰਕੇ ਹਵਾ ਨਹੀਂ ਖੜਦੀ ਸੀ। ਉਹ ਤਾਂ ਕੁਦਰਤੀ ਵੇਖ ਲਿਆ। ਸਵੇਰੇ ਅਸੀਂ ਦੋ ਘੰਟੇ ਭਿੱਜਦੇ ਮੀਂਹ 'ਚ, ਮੀਂਹ 'ਚ ਭਿੱਜਦੇ ਭਿੱਜਦੇ ਉਹ ਪਹਿਲਾਂ ਹਵਾ ਭਰੀ, ਫਿਰ ਟਾਇਰ ਬਦਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ। ਅੱਜ ਘਰੇ ਤਾਂ ਪਹੁੰਚ ਨਹੀਂ ਪਹੁੰਚਣਾ, ਕਿੰਨੇ ਵਜੇ ਪਹੁੰਚਾਂਗੇ ਇਹ ਸਵਾਲ ਆ, ਬਾਕੀ ਦੇਖਦੇ ਹਾਂ। ਕਿਉਂ ਸੈੱਟ ਆ?
ਸੈੱਟ ਹੈ ਬਈ।
ਦੇਖਦੇ ਹਾਂ ਟਾਟਾ ਚ।
ਆਫ ਰੋਡਿੰਗ ਹੈ ਜਮੀ।
ਕੀ ਹੋ ਗਿਆ? ਇਹ ਤਾਂ ਰੀਅਰ ਹੈ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਜਿਹੜਾ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਸਥਾਨ ਆ। ਕਾਫੀ ਲੰਮੇ ਟਾਈਮ ਬਾਅਦ ਇੱਥੇ ਆਉਣਾ ਹੋਇਆ। ਇੱਧਰ ਕਵੀ ਦਰਬਾਰ ਜਿਹੜੇ ਸਜਾਇਆ ਕਰਦੇ ਸਨ, ਉਹ ਇੱਧਰ ਸਥਾਨ ਬਣਿਆ ਹੋਇਆ। ਦਿਖਾਉਣਾ ਤੁਹਾਨੂੰ, ਆ ਜਾਓ ਇੱਧਰ ਆ ਜਾਓ।